ਦੇਸ਼ ਵਿੱਚ ਦਸ ਸਾਲ, ਹਰਿਆਣਾ ਵਿੱਚ ਦਸ ਸਾਲ, ਮਹਾਰਾਸ਼ਟਰਾ ਵਿੱਚ ਪੰਦਰਾਂ ਸਾਲ, ਦੇਸ਼ ਦੇ ਸੂਬਿਆਂ ਵਿੱਚ ਇੰਨੇ ਸਾਲਾਂ ਤੱਕ ਰਾਜ ਕਰਦੀ ਆਈ ਕਾਂਗਰਸ ਦਾ ਰਾਜ ਹੁਣ ਖਤਮ ਹੋ ਗਿਆ ਹੈ। ਖਤਮ ਕੀਤਾ ਹੈ ਨਰਿੰਦਰ ਮੋਦੀ ਦੀ ਲਹਿਰ ਨੇ। ਇਸ ਵੇਲੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਬਣੀ ਹੋਈ ਹੈ ਬੀਜੇਪੀ ਤੇ ਤਾਜ ਵੀ ਦੇਸ਼ ਦੇ ਲੋਕਾਂ ਨੇ ਹੀ ਦਿੱਤਾ ਹੈ ਇਸ ਪਾਰਟੀ ਨੂੰ। ਲੋਕ ਸਭਾ ਵਿੱਚ ਹਾਰ ਤੋਂ ਬਾਅਦ ਕਾਂਗਰਸ ਨੂੰ ਉਮੀਦ ਸੀ ਕਿ ਵਿਧਾਨ ਸਭਾ ਵਿੱਚ ਉਹ ਆਪਣਾ ਅਕਸ ਸਾਂਭ ਕੇ ਰੱਖਣ ਵਿੱਚ ਸਫਲ ਹੋਏਗੀ। ਉਮੀਦ ਸੀ ਕਿ ਲੋਕ ਹਰਿਆਣਾ ਤੇ ਮਹਾਰਾਸ਼ਟਰ ਵਿੱਚ ਕਾਂਗਰਸ ਦਾ ਹੱਥ ਫੜਨਗੇ, ਪਰ ਕਾਂਗਰਸ ਦਾ ਇਹ ਭਰੋਸਾ ਗਲਤ ਸਾਬਤ ਹੋਇਆ। ਲੋਕ ਸਭਾ ਚੋਣਾਂ ਵਾਂਗ ਹੀ ਵਿਧਾਨ ਸਭਾ ਚੋਣਾਂ ਵਿੱਚ ਵੀ ਲੋਕਾਂ ਦੀ ਪਸੰਦ ਬਣੀ ਹੈ ਬੀਜੇਪੀ। ਆਖਿਰ ਕਿਉਂ ਦੋਵੇਂ ਸੂਬਿਆਂ ਵਿੱਚ ਕਾਂਗਰਸ ਨੂੰ ਹਾਰ ਮਿਲੀ ਹੈ? ਇਸ ਦਾ ਕਾਰਨ ਹੋ ਸਕਦਾ ਹੈ ਬਦਲਾਵ ਦੀ ਚਾਹਤ। ਪਿਛਲੇ ਕਈ ਸਾਲਾਂ ਤੋਂ ਹਰਿਆਣਾ, ਮਹਾਰਾਸ਼ਟਰ ਵਿੱਚ ਕਾਂਗਰਸ ਦੀ ਸਰਕਾਰ ਸੀ, ਇਸ ਲਈ ਹੁਣ ਲੋਕਾਂ ਨੇ ਬਦਲਾਵ ਲਈ ਵੋਟ ਕੀਤਾ। ਇਸ ਤੋਂ ਇਲਾਵਾ ਭ੍ਰਿਸ਼ਟਾਚਾਰ, ਦੋਵੇਂ ਹੀ ਸੂਬਿਆਂ ਦੇ ਕਾਂਗਰਸੀ ਮੁੱਖ ਮੰਤਰੀਆਂ ਤੇ ਭ੍ਰਿਸ਼ਟਾਚਾਰ ਦੇ ਕਈ ਇਲਜ਼ਾਮ ਲੱਗੇ। ਭੁਪਿੰਦਰ ਸਿੰਘ ਹੁੱਡਾ ਤੇ ਤਾਂ ਕਈ ਵਾਰ ਸੋਨੀਆ ਗਾਂਧੀ ਦੇ ਦਾਮਾਦ ਰਾਬਰਟ ਵਾਡਰਾ ਦਾ ਸਾਥ ਦੇਣ ਦੇ ਇਲਜ਼ਾਮ ਲੱਗੇ ਤੇ ਉਹਨਾਂ ਤੇ ਜ਼ਮੀਨ ਕੌੜੀਆਂ ਦੇ ਭਾਅ ਵੇਚਣ ਬਾਰੇ ਵੀ ਨਿਸ਼ਾਨੇ ਸਾਧੇ ਗਏ। ਉੱਥੇ ਹੀ ਮਹਾਰਾਸ਼ਟਰ 'ਚ ਕਾਂਗਰਸ ਤੇ ਉਸ ਦੀ ਆਪਣੀ ਹੀ ਭਾਈਵਾਲ ਪਾਰਟੀ ਐਨਸੀਪੀ ਨੇ ਭ੍ਰਿਸ਼ਟਾਚਾਰ ਦੇ ਤਾਨੇ ਕੱਸੇ ਤੇ ਚੋਣਾਂ ਤੋਂ ਪਹਿਲਾਂ ਹੀ ਵੱਖ ਹੋ ਗਈ। ਤੀਜਾ ਤੇ ਸਭ ਤੋਂ ਵੱਡਾ ਕਾਰਨ ਹੈ ਨਰਿੰਦਰ ਮੋਦੀ। ਇਸ ਨਾਂ ਦਾ ਜਾਦੂ ਲੋਕ ਸਭਾ ਵਿੱਚ ਵੀ ਚੱਲਿਆ ਤੇ ਵਿਧਾਨ ਸਭਾ ਵਿੱਚ ਵੀ। ਮੋਦੀ ਲਹਿਰ ਇਸ ਵੇਲੇ ਪੂਰੇ ਦੇਸ਼ ਵਿੱਚ ਹੈ। ਮੋਦੀ ਦੀ ਹਵਾ ਨੇ ਕਾਂਗਰਸ ਦੇ ਇੰਨੇ ਸਾਲਾਂ ਦੇ ਰਾਜ ਨੂੰ ਹਟਾ ਦਿੱਤਾ।
विकसित करने के लिए कठोर परिश्रम किया है और इस।
ਜਿੱਥੇ ਮੋਦੀ ਵਿੱਚ ਦੇਸ਼ ਨੂੰ ਇੱਕ ਲੀਡਰ ਮਿਲਿਆ, ਉੱਥੇ ਕਾਂਗਰਸ ਕੋਲ ਕੋਈ ਚਿਹਰਾ ਨਹੀਂ ਸੀ। ਵਿਧਾਨ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਵੀ ਬੀਜੇਪੀ ਤੇ ਕਾਂਗਰਸ ਦੀਆਂ ਰੈਲੀਆਂ 'ਚ ਫਰਕ ਸਾਫ਼ ਦਿਖਿਆ। ਮੋਦੀ ਨੇ ਜਿੱਥੇ ਦੋਵੇਂ ਸੂਬਿਆਂ ਵਿੱਚ ਜੰਮ ਕੇ ਪ੍ਰਚਾਰ ਕੀਤਾ, ਉੱਥੇ ਹੀ ਕਾਂਗਰਸ ਦਾ ਪ੍ਰਚਾਰ ਥੋੜਾ ਫਿੱਕਾ ਲੱਗਿਆ। ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਤਾਂ ਪ੍ਰਚਾਰ ਕਰਨ ਵੀ ਕਾਫੀ ਦੇਰ ਨਾਲ ਆਏ। ਲੋਕ ਸਭਾ ਚੋਣਾਂ ਦੇ ਨਤੀਜਿਆਂ ਦੌਰਾਨ ਜੋ ਮੰਗ ਰਾਹੁਲ ਗਾਂਧੀ ਨੂੰ ਹਟਾ ਕੇ ਪ੍ਰਿਯੰਕਾ ਗਾਂਧੀ ਨੂੰ ਲਿਆਉਣ ਦੀ ਉੱਠੀ ਸੀ, ਉਹ ਇੱਕ ਵਾਰ ਫੇਰ ਉੱਠੀ ਹੈ। ਕਾਂਗਰਸ ਵਰਕਰ ਤੇ ਆਗੂ ਵੀ ਮੰਨਦੇ ਨੇ ਕਿ ਇਹਨਾਂ ਦੋਵੇਂ ਚੋਣਾਂ ਵਿੱਚ ਆਏ ਨਤੀਜੇ ਅੱਜ ਤੱਕ ਦੇ ਸਭ ਤੋਂ ਹੈਰਾਨੀਜਨਕ ਨਤੀਜੇ ਨੇ। ਹਾਲਾਂਕਿ ਜਦ ਹਾਲ ਹੀ 'ਚ ਕਈ ਥਾਵਾਂ ਤੇ ਜ਼ਿਮਨੀ ਚੋਣਾਂ ਹੋਈਆਂ ਤਾਂ ਉਸ ਵਿੱਚ ਕਾਂਗਰਸ ਦੇ ਨਤੀਜੇ ਕਾਫੀ ਚੰਗੇ ਸਨ। ਅਜਿਹੇ 'ਚ ਕਾਂਗਰਸ ਆਲਾ ਕਮਾਨ ਨੂੰ ਸੋਚਣ ਦੀ ਜ਼ਰੂਰਤ ਹੈ ਕਿ ਆਖਿਰ ਉਹ ਮਾੜੇ ਨਤੀਜੇ ਲਿਆਉਣ ਵਿੱਚ ਇਤਿਹਾਸ ਕਿਉਂ ਬਣਾ ਰਹੀ ਹੈ।